ਭਾਰਤੀ ਆਪਣੇ ਜੀਵਨਸਾਥੀ ਤੋਂ ਬਿਨ੍ਹਾਂ ਕਿਉਂ ਕਿਸੇ ਹੋਰ ਨਾਲ ਡੇਟ ਕਰਨਾ ਪਸੰਦ ਕਰਦੇ ਨੇ? ਵਿਆਹੇ ਜੋੜਿਆਂ ਨੇ ਬੇਵਫ਼ਾਈ 'ਤੇ ਕੀਤੇ ਹੈਰਾਨੀਜਨਕ ਖੁਲਾਸੇ। ਕਿਉਂ ਭਾਰਤੀ ਵਿਆਹ ਤੋਂ ਬਾਅਦ ਹੋਰ ਵਿਆਹੁਤਾ ਦੀ ਤਰਫ਼ ਖਿੱਚਦੇ ਨੇ? ਭਾਰਤੀ ਵਿਆਹ ਤੋਂ ਬਾਅਦ ਹੋਰ ਵਿਆਹੁਤਾ ਦੀ ਤਰਫ਼ ਖਿੱਚਦੇ ਨੇ। ਐਕਸਟਰਾ ਮੈਰਿਟਲ ਲਿੰਗ ਐਪ ਗਲੀਡਨ ਨੇ ਹਾਲ ਦੇ ਵਿੱਚ ਇੱਕ ਸਟੱਡੀ ਕੀਤੀ ਹੈ। ਭਾਰਤ ਦੇ ਵਿਆਹੁਤਾ ਲੋਕਾਂ ਲਈ ਹੈਰਾਨੀਜਨਕ ਖੁਲਾਸੇ ਕੀਤੇ ਨੇ। ਭਾਰਤ ਵਿੱਚ ਹੁਣ ਵਿਆਹੇ ਲੋਕ ਆਪਣੇ ਜੀਵਨਸਾਥੀ ਤੋਂ ਬਿਨ੍ਹਾਂ ਕਿਸੇ ਹੋਰ ਨਾਲ ਡੇਟ ਕਰਨਾ ਪਸੰਦ ਕਰਦੇ ਨੇ। ਇਹ ਇੱਕ ਸਟੱਡੀ ਦੇ ਵਿੱਚ ਸਾਹਮਣੇ ਆਇਆ ਹੈ। ਆਓ ਤੁਹਾਨੂੰ ਦੱਸ ਦਿੰਦੇ ਹਾਂ ਗਲੀਡਨ ਦਾ ਸਰਵੇ ਕੀ ਕਹਿ ਰਿਹਾ ਹੈ ਇਸ ਖਾਸ ਰਿਪੋਰਟ ਦੇ ਵਿੱਚ। ਗਲੀਡਨ ਨੇ ਵਿਆਹ, ਬੇਵਫ਼ਾਈ ਅਤੇ ਸੱਭਿਆਚਾਰਾਂ ਦੇ ਪ੍ਰਤੀ ਭਾਰਤ ਦੇ ਬਦਲਦੇ ਨਜ਼ਰੀਏ ਤੇ ਇੱਕ ਸਟੱਡੀ ਕੀਤੀ ਹੈ। ਸਟੱਡੀ ਦੇ ਵਿੱਚ ਪੱਚੀ ਤੋਂ ਪੰਜਾਹ ਸਾਲ ਦੇ ਵਿਚਕਾਰ ਟੀਅਰ ਇੱਕ ਅਤੇ ਟੀਅਰ ਦੋ ਸ਼ਹਿਰ ਦੇ ਇੱਕ ਹਜ਼ਾਰ ਪੰਜ ਸੌ ਤਿੰਨ ਵਿਆਹੁਤਾ ਭਾਰਤੀ ਸ਼ਾਮਲ ਕੀਤੇ ਗਏ ਹਨ। ਖੋਜ ਤੋਂ ਪਤਾ ਚੱਲਦਾ ਹੈ ਕਿ ਸਟੱਡੀ ਦੇ ਵਿੱਚ ਸ਼ਾਮਲ ਸੱਠ ਪ੍ਰਤੀਸ਼ਤ ਤੋਂ ਵੱਧ ਲੋਕ ਗੈਰ ਪਾਰੰਪਰਿਕ ਵਿਚਾਰਾਂ ਨੂੰ ਅਪਣਾ ਰਹੇ ਨੇ, ਜਿਵੇਂ ਕਿ ਮਨੋਰੰਜਨ ਲਈ ਦੂਜਿਆਂ ਦੇ ਨਾਲ ਸੰਬੰਧ ਬਣਾਉਂਦੇ ਨਜ਼ਰ ਆ ਰਹੇ ਨੇ। ਖੋਜ ਦੇ ਨਤੀਜਿਆਂ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤ 'ਚ ਓਪਨ ਰਿਲੇਸ਼ਨਸ਼ਿਪ ਅਤੇ ਸਿਚੁਏਸ਼ਨਸ਼ਿਪ ਦਾ ਟ੍ਰੈਂਡ ਵੱਧਦਾ ਜਾ ਰਿਹਾ ਹੈ। ਭਾਰਤ ਵਿੱਚ ਅਜਿਹਾ ਹੋਣਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਭਾਰਤ ਵਿੱਚ ਵਿਆਹ ਦੀ ਅਹਿਮੀਅਤ ਅਲੱਗ ਹੀ ਹੈ। ਵਿਆਹ ਨੂੰ ਭਾਰਤ ਵਿੱਚ ਪਾਰਟਨਰ ਨੂੰ ਕਮਿਟਮੈਂਟ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ। ਇਸ ਤਰ੍ਹਾਂ ਦੀ ਬੇਵਫ਼ਾਈ ਵਿੱਚ ਵਿਆਹ ਤੋਂ ਬਾਅਦ ਦੂਜੇ ਕਿਸੇ ਵੀ ਇਨਸਾਨ ਨਾਲ ਸਰੀਰਕ ਸੰਬੰਧ ਬਣਾਉਣ ਤੱਕ ਸੀਮਿਤ ਨਹੀਂ। ਜੇਕਰ ਕੋਈ ਇਨਸਾਨ ਵਿਆਹ ਤੋਂ ਬਾਅਦ ਦੂਜੇ ਇਨਸਾਨ ਦੇ ਨਾਲ ਭਾਵੁਕ ਰੂਪ ਨਾਲ ਦੂਜਾ ਸੰਬੰਧ ਬਣਾਉਂਦਾ ਹੈ ਤਾਂ ਇਹ ਬੇਵਫ਼ਾਈ ਮਾਨਤਾ ਹੋਵੇਗੀ। ਖੋਜ ਦੇ ਵਿੱਚ ਦੇਖਿਆ ਗਿਆ ਹੈ ਕਿ ਛਿਆਲੀ ਪ੍ਰਤੀਸ਼ਤ ਪੁਰਸ਼ ਅਜਿਹੇ ਰਿਸ਼ਤਿਆਂ ਵਿੱਚ ਅੱਗੇ ਵਧਣਾ ਚਾਹੁੰਦੇ ਨੇ। ਰਿਪੋਰਟ ਦੱਸਦੀ ਹੈ ਕਿ ਛੱਤੀ ਪ੍ਰਤੀਸ਼ਤ ਔਰਤਾਂ ਤੇ ਪੈਂਤੀ ਪ੍ਰਤੀਸ਼ਤ ਪੁਰਸ਼ਾਂ ਨੂੰ ਵਰਚੁਅਲ ਫਲਰਟਿੰਗ ਲੁਭਾਉਂਦੀ ਹੈ। ਇਹ ਹੁਣ ਆਮ ਹੋ ਗਿਆ ਹੈ ਕਿ ਤੁਹਾਡੇ ਜੀਵਨ ਸਾਥੀ ਦੇ ਨਾਲ ਕਿਸੇ ਬਾਰੇ ਸੋਚਣਾ ਕੋਈ ਵੱਡੀ ਗੱਲ ਨਹੀਂ ਹੈ। ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਤੇਤੀ ਪ੍ਰਤੀਸ਼ਤ ਪੁਰਸ਼ ਅਤੇ ਪੈਂਤੀ ਪ੍ਰਤੀਸ਼ਤ ਸਾਹਮਣੇ ਔਰਤਾਂ ਖੁੱਲ੍ਹੇਆਮ ਦੱਸਦੀਆਂ ਨੇ ਕਿ ਇਹ ਗੱਲ ਨੂੰ ਸਵੀਕਾਰ ਵੀ ਕਰਦੀਆਂ ਨੇ। Bureau report, daily post Punjabi. ਭਾਰਤੀ ਆਪਣੇ ਜੀਵਨਸਾਥੀ ਤੋਂ ਬਿਨ੍ਹਾਂ ਕਿਉਂ ਕਿਸੇ ਹੋਰ ਨਾਲ ਡੇਟ ਕਰਨਾ ਪਸੰਦ ਕਰਦੇ ਨੇ? ਵਿਆਹੇ ਜੋੜਿਆਂ ਨੇ ਬੇਵਫ਼ਾਈ 'ਤੇ ਕੀਤੇ ਹੈਰਾਨੀਜਨਕ ਖੁਲਾਸੇ। ਕਿਉਂ ਭਾਰਤੀ ਵਿਆਹ ਤੋਂ ਬਾਅਦ ਹੋਰ ਵਿਆਹੁਤਾ ਦੀ ਤਰਫ਼ ਖਿੱਚਦੇ ਨੇ? ਭਾਰਤੀ ਵਿਆਹ ਤੋਂ ਬਾਅਦ ਹੋਰ ਵਿਆਹੁਤਾ ਦੀ ਤਰਫ਼ ਖਿੱਚਦੇ ਨੇ। ਐਕਸਟਰਾ ਮੈਰਿਟਲ ਲਿੰਗ ਐਪ ਗਲੀਡਨ ਨੇ ਹਾਲ ਦੇ ਵਿੱਚ ਇੱਕ ਸਟੱਡੀ ਕੀਤੀ ਹੈ। ਭਾਰਤ ਦੇ ਵਿਆਹੁਤਾ ਲੋਕਾਂ ਲਈ ਹੈਰਾਨੀਜਨਕ ਖੁਲਾਸੇ ਕੀਤੇ ਨੇ। ਭਾਰਤ ਵਿੱਚ ਹੁਣ ਵਿਆਹੇ ਲੋਕ ਆਪਣੇ ਜੀਵਨਸਾਥੀ ਤੋਂ ਬਿਨ੍ਹਾਂ ਕਿਸੇ ਹੋਰ ਨਾਲ ਡੇਟ ਕਰਨਾ ਪਸੰਦ ਕਰਦੇ ਨੇ। ਇਹ ਇੱਕ ਸਟੱਡੀ ਦੇ ਵਿੱਚ ਸਾਹਮਣੇ ਆਇਆ ਹੈ।
ਆਓ ਤੁਹਾਨੂੰ ਦੱਸ ਦਿੰਦੇ ਹਾਂ ਗਲੀਡਨ ਦਾ ਸਰਵੇ ਕੀ ਕਹਿ ਰਿਹਾ ਹੈ ਇਸ ਖਾਸ ਰਿਪੋਰਟ ਦੇ ਵਿੱਚ। ਗਲੀਡਨ ਨੇ ਵਿਆਹ, ਬੇਵਫਾਈ ਅਤੇ ਸੱਭਿਆਚਾਰਾਂ ਦੇ ਪ੍ਰਤੀ ਭਾਰਤ ਦੇ ਬਦਲਦੇ ਨਜ਼ਰੀਏ ਤੇ ਇੱਕ ਸਟੱਡੀ ਕੀਤੀ ਹੈ। ਸਟੱਡੀ ਦੇ ਵਿੱਚ ਪੱਚੀ ਤੋਂ ਪੰਜਾਹ ਸਾਲ ਦੇ ਵਿਚਕਾਰ ਟੀਅਰ ਇੱਕ ਅਤੇ ਟੀਅਰ ਦੋ ਸ਼ਹਿਰ ਦੇ ਇੱਕ ਹਜ਼ਾਰ ਪੰਜ ਸੌ ਤਿੰਨ ਵਿਆਹੁਤਾ ਭਾਰਤੀ ਸ਼ਾਮਲ ਕੀਤੇ ਗਏ ਹਨ। ਖੋਜ ਤੋਂ ਪਤਾ ਚੱਲਦਾ ਹੈ ਕਿ ਸਟੱਡੀ ਦੇ ਵਿੱਚ ਸ਼ਾਮਲ ਸੱਠ ਪ੍ਰਤੀਸ਼ਤ ਤੋਂ ਵੱਧ ਲੋਕ ਗੈਰ ਪਾਰੰਪਰਿਕ ਵਿਚਾਰਾਂ ਨੂੰ ਅਪਣਾ ਰਹੇ ਨੇ, ਜਿਵੇਂ ਕਿ ਮਨੋਰੰਜਨ ਲਈ ਦੂਜਿਆਂ ਦੇ ਨਾਲ ਸੰਬੰਧ ਬਣਾਉਂਦੇ ਨਜ਼ਰ ਆ ਰਹੇ ਨੇ। ਖੋਜ ਦੇ ਨਤੀਜਿਆਂ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤ 'ਚ ਓਪਨ ਰਿਲੇਸ਼ਨਸ਼ਿਪ ਅਤੇ ਸਿਚੁਏਸ਼ਨਸ਼ਿਪ ਦਾ ਟ੍ਰੈਂਡ ਵੱਧਦਾ ਜਾ ਰਿਹਾ ਹੈ। ਭਾਰਤ ਵਿੱਚ ਅਜਿਹਾ ਹੋਣਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਭਾਰਤ ਵਿੱਚ ਵਿਆਹ ਦੀ ਅਹਿਮੀਅਤ ਅਲੱਗ ਹੀ ਹੈ। ਵਿਆਹ ਨੂੰ ਭਾਰਤ ਵਿੱਚ ਪਾਰਟਨਰ ਨੂੰ ਕਮਿਟਮੈਂਟ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ। ਇਸ ਤਰ੍ਹਾਂ ਦੀ ਬੇਵਫਾਈ ਵਿੱਚ ਵਿਆਹ ਤੋਂ ਬਾਅਦ ਦੂਜੇ ਕਿਸੇ ਵੀ ਇਨਸਾਨ ਨਾਲ ਸਰੀਰਕ ਸੰਬੰਧ ਬਣਾਉਣ ਤੱਕ ਸੀਮਿਤ ਨਹੀਂ। ਜੇਕਰ ਕੋਈ ਇਨਸਾਨ ਵਿਆਹ ਤੋਂ ਬਾਅਦ ਦੂਜੇ ਇਨਸਾਨ ਦੇ ਨਾਲ ਭਾਵੁਕ ਰੂਪ ਨਾਲ ਦੂਜਾ ਸੰਬੰਧ ਬਣਾਉਂਦਾ ਹੈ ਤਾਂ ਇਹ ਬੇਵਫਾਈ ਮਾਨਤਾ ਹੋਵੇਗੀ। ਖੋਜ ਦੇ ਵਿੱਚ ਦੇਖਿਆ ਗਿਆ ਹੈ ਕਿ ਛਿਆਲੀ ਪ੍ਰਤੀਸ਼ਤ ਪੁਰਸ਼ ਅਜਿਹੇ ਰਿਸ਼ਤਿਆਂ ਵਿੱਚ ਅੱਗੇ ਵਧਣਾ ਚਾਹੁੰਦੇ ਨੇ। ਰਿਪੋਰਟ ਦੱਸਦੀ ਹੈ ਕਿ ਛੱਤੀ ਪ੍ਰਤੀਸ਼ਤ ਔਰਤਾਂ ਤੇ ਪੈਂਤੀ ਪ੍ਰਤੀਸ਼ਤ ਪੁਰਸ਼ਾਂ ਨੂੰ ਵਰਚੁਅਲ ਫਲਰਟਿੰਗ ਲੁਭਾਉਂਦੀ ਹੈ। ਇਹ ਹੁਣ ਆਮ ਹੋ ਗਿਆ ਹੈ ਕਿ ਤੁਹਾਡੇ ਜੀਵਨ ਸਾਥੀ ਦੇ ਨਾਲ ਕਿਸੇ ਬਾਰੇ ਸੋਚਣਾ ਕੋਈ ਵੱਡੀ ਗੱਲ ਨਹੀਂ ਹੈ। ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਤੇਤੀ ਪ੍ਰਤੀਸ਼ਤ ਪੁਰਸ਼ ਅਤੇ ਪੈਂਤੀ ਪ੍ਰਤੀਸ਼ਤ ਸਾਹਮਣੇ ਔਰਤਾਂ ਖੁੱਲ੍ਹੇਆਮ ਦੱਸਦੀਆਂ ਨੇ ਕਿ ਇਹ ਗੱਲ ਨੂੰ ਸਵੀਕਾਰ ਵੀ ਕਰਦੀਆਂ ਨੇ। Bureau report, daily post Punjabi.